ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube ਤੇ Facebook page Navdeep Dhaliwal ਤੇ। ਉਮੀਦ ਕਰਦਾ ਸਭ ਭਰਾ ਠੀਕ ਠਾਕ ਹੋਣਗੇ। ਦੋਸਤੋ, ਜੋ ਸਤੰਬਰ ਦੇ ਵਿੱਚ ਘੋੜਿਆਂ ਦੀ ਮੰਡੀ ਲੱਗਦੀ ਆ ਜਾਂ ਘੋੜਿਆਂ ਦਾ ਮੇਲਾ ਕਹਿ ਦਿੰਦੇ ਆ ਜਗਰਾਉਂ ਦੇ ਵਿੱਚ, ਉਹ ਸਟਾਰਟ ਹੋ ਚੁੱਕਿਆ। ਮੇਲਾ ਇਸ ਟਾਈਮ ਪੂਰਾ ਜੋਰਾਂ ਸ਼ੋਰਾਂ ਤੇ ਆ। ਕੱਲ ਸੈਕਿੰਡ ਦਿਨ ਸੀ, 16 ਸਤੰਬਰ ਦੀ ਇਹ ਵੀਡੀਓ ਆ। ਐਨ ਟੈਂਟ ਟੁੰਟ ਲੱਗ ਚੁੱਕੇ ਆ, ਜਿਵੇਂ ਚੰਗੇ ਵਿਆਹ ਤੇ ਲੱਗੇ ਹੁੰਦੇ ਆ, ਤੇ ਘੋੜੇ ਆਉਣੇ ਸਟਾਰਟ ਹੋ ਚੁੱਕੇ ਆ। ਜਿਹੜੇ ਸਟੈਲੀਅਨ ਘੋੜੇ ਆ, ਚੰਗੇ ਨਾਮਵਰ ਘੋੜੇ ਦੋਸਤੋ, ਉਹ 17 ਤੇ 18 ਤਰੀਕ ਪਹੁੰਚਣਗੇ। ਜਿਹੜੇ ਵੇਚਣ ਖਰੀਦਣ ਵਾਲੀਆਂ ਘੋੜੀਆਂ ਜਾਂ ਵਛੇਰੀਆਂ ਵਛੇਰੇ ਆ, ਉਹ ਤਕਰੀਬਨ ਪਹੁੰਚ ਹੀ ਰਹੇ ਆ ਤੇ ਚੰਗੀਆਂ ਘੋੜੀਆਂ, ਵਛੇਰੀਆਂ, ਵਛੇਰੇ ਵੇਚਣ ਵਾਲੇ ਮੰਡੀ 'ਚ ਖੜੇ ਵੀ ਬਹੁਤ ਨੇ। ਜਿਹੜੇ ਵੀ ਭਰਾ ਕੋਈ ਘੋੜੀ ਭਾਲਦੇ ਆ, ਕੋਈ ਵਛੇਰੀ ਭਾਲਦੇ ਆ, ਨਹੀਂ ਕਿਸੇ ਦੇ ਘਰੋਂ ਖੜੀ ਮਿਲਦੀ ਸੀ, ਆਓ ਮੇਰੇ ਵੀਰ ਦਿਓ ਮੰਡੀ 'ਚ ਗੇੜਾ। ਹਰ ਤਰ੍ਹਾਂ ਦਾ ਜਾਨਵਰ, ਨੁਕਰਾ ਘੋੜੀਆਂ ਬਹੁਤ ਸੋਹਣੀਆਂ ਸੋਹਣੀਆਂ ਆਈਆਂ ਹੋਈਆਂ ਨੇ। ਮਾਰਵਾੜੀ ਵਛੇਰੀਆਂ ਘੋੜੀਆਂ, ਚੰਬੀਆਂ ਘੋੜੀਆਂ, ਵਛੇਰੀਆਂ, ਵਛੇਰੇ ਸਭ ਹੀ ਚੰਗੇ ਆਏ ਹੋਏ ਨੇ, ਚੰਗੇ ਖਾਨਦਾਨਾਂ ਦੇ। ਬਾਕੀ ਆਪਾਂ ਵੀਡੀਓ ਵੀ ਪਾਉਂਦੇ ਰਹਾਂਗੇ, ਵਿੱਚ ਕੰਟੈਕਟ ਨੰਬਰ ਦਿੰਦੇ ਰਹਾਂਗੇ। ਜੇ ਕਿਸੇ ਭਰਾ ਦੀ ਗੱਲ ਵੀਡੀਓ ਤੇ ਬਣਦੀ ਆ ਤਾਂ ਉਹ ਵੀਡੀਓ ਤੇ ਵੀ, ਨਹੀਂ ਜਾਨਵਰ ਫੋਨ ਲਾ ਕੇ ਤੁਸੀਂ ਆਓ ਸ਼ੇਰੇ ਸਰਪੰਚ ਦੇ ਜਾਨਵਰ।
ਕੋਈ ਬੰਦਾ ਘੋੜਾ ਭਾਲਦਾ, ਵਛੇਰਾ ਭਾਲਦਾ ਜਾਂ ਵਛੇਰੀ ਭਾਲਦਾ, ਸਭ ਕਮੀਆਂ ਜਿਹੜੀਆਂ ਘਾਟਾਂ ਉਹ ਪੂਰੀਆਂ ਕਰ ਦੇਣੀਆਂ। ਸ਼ੇਰੇ ਸਰਪੰਚ ਦੇ ਰਸੂਲਪੁਰ ਵਾਲੇ ਦੇ ਜਾਨਵਰ ਦਿਖਾਉਣ ਲੱਗਿਆ Baba jita stud farm ਦੇ। ਆਹ ਨੁਕਰਾ ਵਛੇਰਾ ਦੋਸਤੋ, ਜਿਹੜਾ ਵੀ ਬਾਈ ਹੁਣੀ ਮੁੱਲ ਆ ਉਹ ਮੰਡੀ ਤੇ ਜਾਂ ਫੋਨ ਤੇ ਕਰਨਗੇ, ਜਿਹਨੂੰ ਵੀ ਪਸੰਦ ਆਉਂਦਾ ਨੰਬਰ ਵਿੱਚ ਦੇ ਦਿਆਂਗੇ। ਆਹ ਵਛੇਰੀ ਆ ਗਈ ਨੀਲੀ ਦੋਸਤੋ, ਆਹ ਵੀ ਨੀਲੀ ਵਛੇਰੀ ਆ, ਆਹ ਵੀ ਨੀਲੀ ਵਛੇਰੀ ਆ, ਚੰਬੀ ਨੁਕਰਾ ਵਛੇਰਾ ਦੋਸਤੋ, ਮਾਰਵਾੜੀ ਵਛੇਰਾ, ਆਹ ਨੀਲੀ ਵਛੇਰੀ ਆ। ਇਹਦਾ ਵੀ ਜਿਹੜਾ ਮੁੱਲ ਭਾਅ ਇਹ ਫੋਨ ਤੇ ਕਰਨਗੇ। ਆ ਕਮੈਤ ਤੇਲੀਆ ਕਮੈਤ ਚੰਬੀ ਆ ਗਈ, ਇੱਕ ਰੰਗੀ ਕਾਲੀ, ਮੱਥੇ ਛੋਟਾ ਜਿਹਾ ਫੁੱਲ, ਵਛੇਰੀ ਚੰਗੀ ਆ। ਆ ਵੀ ਘੋੜੀ ਦੋਸਤੋ ਗਰੜੀ ਚੰਬੀ ਆ ਗਈ, ਚੰਬੀ। ਜਿਹੜਾ ਮੁੱਲ ਆ ਉਹ ਵੀ ਬਲਰਾਜ ਵੀਰ ਹੁਣਾਂ ਦਾ, ਸ਼ੇਰ ਸਰਪੰਚ ਹੁਣਾਂ ਦਾ ਬਹੁਤ ਜਾਇਜ਼ ਹੁੰਦਾ ਹੈਗਾ। ਜਗਰਾਉਂ ਮੰਡੀ ਤੇ ਪੱਕਾ ਅੱਡਾ, ਤੁਸੀਂ ਕਿਸੇ ਤੋਂ ਵੀ ਪੁੱਛ ਕੇ ਆ ਸਕਦੇ ਹੋ। ਬਾਕੀ ਜਿਹੜੇ ਆਪਾਂ ਬੈਨਰ ਦੀ ਵੀਡੀਓ ਵਿੱਚ ਦੇ ਦਿੰਦੇ ਆ, ਘੋੜੀਆਂ ਤਕਰੀਬਨ ਸਾਰੀਆਂ ਹੀ ਚੰਗੀਆਂ ਨੇ। ਆ ਦੋ ਪੈਰ ਚਿੱਟੇ, ਮੱਥੇ ਪਟੇ ਦੀ ਘੋੜੀ ਖੜੀ ਆ। ਆ ਬੈਨਰ ਆ ਦੋਸਤੋ, ਇਹ ਕਰ ਸਕਦੇ ਹੋ ਕੰਟੈਕਟ ਤੁਸੀਂ।